ਪੰਜਾਬ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਅੱਜ ਤੀਹ ਸਤੰਬਰ ਯਾਨੀ ਕਿ ਸਤੰਬਰ ਮਹੀਨੇ ਦੇ ਆਖਰੀ ਦਿਨ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਮੌਸਮ ਬਾਰੇ ਤਾਜ਼ਾ ਅਪਡੇਟ ਬਾਰੇ ਗੱਲਬਾਤ ਕਰਾਂਗੇ। ਬੰਗਾਲ ਦੀ ਖਾੜੀ ਤੋਂ ਉੱਠਿਆ ਸਿਸਟਮ ਲਗਭਗ ਗੁਜਰਾਤ ਨੂੰ ਪਾਰ ਕਰ ਚੁੱਕਿਆ ਹੈ, ਪਰ ਬੰਗਾਲ ਦੀ ਖਾੜੀ ਲਗਭਗ ਐਕਟਿਵ ਹੈ ਅਤੇ ਨਵੇਂ ਸਿਸਟਮ ਬਣ ਰਹੇ ਹਨ। ਬੰਗਾਲ ਚੱਕਰਵਾਤੀ ਸਿਸਟਮ ਅਗਲੇ ਚਾਰ ਪੰਜ ਦਿਨਾਂ ਵਿੱਚ ਭਾਰਤ ਤੱਕ ਪਹੁੰਚੇਗਾ ਅਤੇ ਇਸ ਦਾ ਅਸਰ ਛੇ ਸੱਤ ਅਕਤੂਬਰ ਦੇ ਆਸ-ਪਾਸ ਪੰਜਾਬ ਵਿੱਚ ਦਿਖਾਈ ਦੇ ਸਕਦਾ ਹੈ। ਪੰਜਾਬ ਤੇ ਅੱਜ ਇਸ ਸਿਸਟਮ ਦਾ ਅਸਰ ਘੱਟ ਰਹੇਗਾ। ਸਿਰਫ ਦੱਖਣ ਹਿੱਸੇ, ਹਰਿਆਣਾ ਦੇ ਨੇੜਲੇ ਇਲਾਕੇ ਵਿੱਚ ਹੀ ਥੋੜੀ ਬਹੁਤ ਬੱਦਲਵਾਈ ਹੋ ਸਕਦੀ ਹੈ। ਗਿਣਵੇਂ ਚੁਣਵੇਂ ਇੱਕ ਦੋ ਹਿੱਸਿਆਂ ਵਿੱਚ ਕਿਣਮਣ ਜਾਂ ਬੂੰਦਾਬਾਂਦੀ ਵਰਗੇ ਹਲਕਾ ਫੁਲਕੀ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ, ਜਿਸ ਦੀ ਸੰਭਾਵਨਾ ਦਸ ਤੋਂ ਪੰਦਰਾਂ ਪਰਸੈਂਟ ਦੇ ਕਰੀਬ ਹੈ। ਦੁਪਹਿਰ ਤੋਂ ਬਾਅਦ ਛੋਟੇ-ਮੋਟੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਹਨ, ਜਿਵੇਂ ਕਿ ਕੱਲ੍ਹ ਵੀ ਕੁਝ ਜ਼ਿਲ੍ਹਿਆਂ ਵਿੱਚ ਥੋੜੇ ਸਮੇਂ ਲਈ ਹਲਕਾ ਮੀਂਹ ਪਿਆ ਸੀ। ਕੋਈ ਵੱਡਾ ਜਾਂ ਤਗੜਾ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਨਹੀਂ ਕਰੇਗਾ। ਸਵੇਰ ਵੇਲੇ ਥੋੜੀ ਦੇਰ ਲਈ ਪੂਰਬੀ ਦਿਸ਼ਾ ਤੋਂ ਹਵਾਵਾਂ ਰਹਿਣਗੀਆਂ। ਦੁਪਹਿਰ ਤੋਂ ਬਾਅਦ ਪੱਛਮੀ ਹਵਾਵਾਂ ਦੀ ਵਾਪਸੀ ਸ਼ੁਰੂ ਹੋਵੇਗੀ। ਦਿਨ ਦਾ ਤਾਪਮਾਨ ਚੌਂਤੀ ਪੈਂਤੀ ਤੋਂ ਛੱਤੀ ਡਿਗਰੀ ਦੇ ਆਸ-ਪਾਸ ਰਹੇਗਾ। ਨਮੀ ਵਧੀ ਹੋਈ ਕਾਰਨ ਦੁਪਹਿਰ ਵੇਲੇ ਗਰਮੀ ਦਾ ਅਨੁਭਵ ਥੋੜਾ ਜ਼ਿਆਦਾ ਹੋਵੇਗਾ। ਹਰਿਆਣਾ ਅਤੇ ਰਾਜਸਥਾਨ ਦੇ ਮੌਸਮ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਅੱਧੇ ਤੋਂ ਜ਼ਿਆਦਾ ਹਰਿਆਣੇ ਦੇ ਹਿੱਸਿਆਂ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ, ਨਾਲ ਹੀ ਬੱਦਲਾਂ ਨਾਲ ਗਰਜ ਚਮਕ ਦੀ ਸੰਭਾਵਨਾ ਹੈ। ਰਾਜਸਥਾਨ ਦੇ ਨੇੜਲੇ ਜ਼ਿਲ੍ਹੇ ਪੰਜਾਬ ਤੇ ਹਰਿਆਣਾ ਦੇ ਨੇੜੇ ਹਨ, ਉਹਨਾਂ ਵਿੱਚ ਪੰਜ ਤੋਂ ਸੱਤ ਜ਼ਿਲ੍ਹਿਆਂ ਵਿੱਚ ਮੀਂਹ ਅਤੇ ਹਨੇਰੀ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਦੁਪਹਿਰ ਜਾਂ ਸ਼ਾਮ ਨੂੰ ਮੌਸਮ ਵਿੱਚ ਕੋਈ ਬਦਲਾਅ ਆਉਂਦਾ ਹੈ ਤਾਂ ਉਸ ਦੀ ਤਾਜ਼ਾ ਜਾਣਕਾਰੀ ਸਮੇਂ ਤੇ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਵੇਗੀ। ਤੁਸੀਂ ਪੰਜਾਬ ਵਿੱਚ ਕਿੱਥੋਂ ਹੋ? ਕੀ ਤੁਹਾਡੇ ਇਲਾਕੇ ਵਿੱਚ ਹੁੰਮਸ ਜ਼ਿਆਦਾ ਹੈ? ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ ਤੇ ਦੱਸਿਓ ਕਿ ਤੁਸੀਂ ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ।